ਗੱਲ ਤੇ ਮੰਨਣ ਤੇ ਖੜ੍ਹੀ ਹੈ ਗੁਰਮੁਖੋ। ਅਸਲ 'ਚ ਅਸੀਂ ਭਗਤ ਰਵਿਦਾਸ ਜੀ ਨੂੰ ਤਾਂ ਮੰਨਦੇ ਹਾਂ, ਪਰ ਅਸੀਂ ਭਗਤ ਰਵਿਦਾਸ ਜੀ ਦੀ ਨਹੀਂ ਮੰਨਦੇ। ਉਹ ਸਾਨੂੰ ਕਹਿ ਕੀ ਰਹੇ ਨੇ, ਉਹ ਸਾਨੂੰ ਸਮਝਾਉਣਾ ਕੀ ਚਾਹੁੰਦੇ ਨੇ? ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਭਗਤ ਰਵਿਦਾਸ ਮਹਾਰਾਜ ਸਾਨੂੰ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਆਪਣੀ ਸੱਚੀ ਪ੍ਰੀਤ ਤੇਰੇ ਨਾਲ ਜੋੜ ਲਈ, ਤੇਰੇ ਨਾਲ ਜੋੜਨ ਕਰਕੇ ਮੈਂ ਹੋਰ ਸਭ ਥਾਵਾਂ ਤੋਂ ਤੋੜਤੀ। ਭਾਵ ਭਗਤ ਰਵਿਦਾਸ ਮਹਾਰਾਜ ਜੀ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਮੰਨਦੇ ਨਹੀਂ। ਉਹ ਸਾਨੂੰ ਵੀ ਇਹੀ ਸਿੱਖਿਆ ਦਿੰਦੇ ਨੇ। ਉਹ ਤੇ ਕਹਿ ਰਹੇ ਨੇ, ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਇੰਨਾ ਨੇੜੇ ਦਾ ਰਿਸ਼ਤਾ ਸਾਨੂੰ ਸਮਝਾ ਰਹੇ ਨੇ ਭਗਤ ਰਵਿਦਾਸ ਮਹਾਰਾਜ। ਉਹ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਹੋ ਤੋਂ ਬਿਨਾਂ ਹੋਰ ਕਿਸੇ ਨੂੰ ਮੰਨਦੇ ਹੀ ਨਹੀਂ। ਉਹ ਸਾਨੂੰ ਇਹੀ ਸਿੱਖਿਆ ਦੇ ਰਹੇ ਨੇ, ਸਾਨੂੰ ਸਮਝਾ ਰਹੇ ਨੇ ਭਗਤ ਰਵਿਦਾਸ ਮਹਾਰਾਜ ਜੀ। ਪਰ ਅਸੀਂ ਅਸੀਂ ਪੂਜੇ ਬਿਨਾਂ ਕੋਈ ਡੇਰੇ ਹੀ ਨਹੀਂ ਛੱਡਿਆ। ਉਹ ਕਿਹੜਾ ਡੇਰਾ ਜਿੱਥੇ ਸਾਡੀ ਹਾਜ਼ਰੀ ਨਾ ਹੋਵੇ ਗੁਰਮੁਖੋ? ਹਾਂ, ਫਿਰ ਅਸੀਂ ਭਗਤ ਰਵਿਦਾਸ ਜੀ ਨੂੰ ਮੰਨਦੇ ਹਾਂ, ਪਰ ਭਗਤ ਰਵਿਦਾਸ ਜੀ ਦੀ ਨਹੀਂ ਮੰਨਦੇ ਅਸੀਂ। ਉਹ ਵੀ ਮੰਨੋ ਨਾ, ਜੋ ਭਗਤ ਰਵਿਦਾਸ ਮਹਾਰਾਜ ਸਾਨੂੰ ਸਮਝਾ ਰਹੇ ਨੇ, ਉਹ ਵੀ ਮੰਨੋ ਫਿਰ। ਉਹ ਸਾਨੂੰ ਸਮਝਾ ਕੀ ਰਹੇ ਨੇ? ਉਹ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦੇ ਆ। ਅਸੀਂ ਪਤਾ ਨਹੀਂ ਕਿੱਥੇ ਕਿੱਥੇ ਤੁਰੇ ਫਿਰਦੇ ਹਾਂ, ਕਿੰਨੇ ਕੁ ਡੇਰਿਆਂ ਦੇ ਵਿੱਚ ਅਸੀਂ ਜਾਂਦੇ ਹਾਂ, ਕਿੰਨੇ ਕੁ ਬਾਬਿਆਂ ਨੂੰ ਅਸੀਂ ਪੂਜਦੇ ਹਾਂ, ਕਿੰਨੇ ਕੁ ਵਹਿਮ ਭਰਮ ਅਸੀਂ ਆਪਣੇ ਅੰਦਰ ਪਾਲੀ ਬੈਠੇ ਹਾਂ, ਕਿੱਥੇ ਕਿੱਥੇ ਨਹੀਂ ਜਾਂਦੇ ਅਸੀਂ। ਫਿਰ ਭਗਤ ਰਵਿਦਾਸ ਜੀ ਨੂੰ ਜੇ ਮੰਨਣਾ ਤੇ ਭਗਤ ਰਵਿਦਾਸ ਜੀ ਉਹਨਾਂ ਦੀ ਵੀ ਮੰਨ ਲਵੋ ਨਾ, ਉਹ ਸਾਨੂੰ ਕਹਿ ਕੀ ਰਹੇ ਨੇ, ਸਾਨੂੰ ਸਮਝਾ ਕੀ ਰਹੇ ਨੇ ਗੁਰਮੁਖ। ਉਹ ਤੇ ਸਾਨੂੰ ਕਹਿੰਦੇ ਨੇ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਉਹ ਤੇ ਸਾਡੀ ਜ਼ਿੰਦਗੀ ਚੋਂ ਭਰਮ ਕੱਢਣਾ ਚਾਹੁੰਦੇ ਨੇ, ਪਰ ਅਸੀਂ ਤਿਆਰ ਨਹੀਂ ਗੁਰਮੁਖੋ, ਅਸੀਂ ਤਿਆਰ ਨਹੀਂ।